ਕਿ ਗੀਜ਼ਰ ਆਏ ਜੇ ਤੇ ਕਾਫੀ ਦੇਰ ਦੇ ਵੈਸੇ ਆਏ ਗੀਜ਼ਰ, ਵੀ ਸਿੱਧਾ ਟੂਟੀ ਤੇ ਲੱਗ ਜਾਂਦਾ ਤੇ ਸਮੋਲ ਗੀਜ਼ਰ ਜਿੱਦਾਂ ਕਿ ਭਾਂਡੇ ਭੁੰਡੇ ਧੋਣ ਵਾਸਤੇ ਨਾ, ਇਹ ਵਧੀਆ ਨਾਲੋਂ ਨਾਲ ਪਾਣੀ ਗਰਮ ਕਰੀ ਜਾਂਦਾ। ਰਲਾਤਾ ਫਾਈਨਲੀ, ਮਤਲਬ ਕਿ ਖੋਆ ਬਣ ਗਿਆ ਵਿੱਚ ਛੋਲੇ ਪੀਸੇ ਰਲਾ ਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਖੋਆ ਮਾਰ ਰਹੇ ਹਾਂ ਤੇ ਮੰਮੀ ਡਏ ਆ ਚੁੱਲ੍ਹੇ ਦੇ ਤੇ ਖੋਆ ਵੱਜਣ ਡਿਆ। ਆਜੋ ਛਕ ਲਿਓ, ਆ ਗਏ ਹੈਂ। ਇਹ ਵੀ ਦੋ ਤਿੰਨ ਪੂਰ ਇੱਦਾਂ ਕਰ ਲੈਂਦੇ, ਕੜਾਹੀ ਥੋੜ੍ਹੀ ਛੋਟੀ ਆ ਤੇ ਇੱਕ ਪੂਰ ਫੇਰ ਇੱਦਾਂ ਹੀ ਕਰਕੇ ਤੇ ਚਲੋ ਜੀ, ਬਾਅਦ ਵਿੱਚ ਵੇਸਣ ਵੂਸਣ ਰਲਾਵਾਂਗੇ। ਛੋਲੇ ਪੀਹਣ ਡਈਆਂ ਬੀਬੀ, ਫਿਰ ਛੋਲੇ ਰਲਾਵਾਂਗੇ ਨਾਲ ਤੇ ਫਿਰ ਸਿਆਲ ਦੀ ਖੁਰਾਕ ਬਣ ਜੂਗੀ, ਹੈ ਨਾ। ਇਹ ਹੈ ਕਿ ਵੀ ਬੜੀ ਮਿਹਨਤ ਦਾ ਕੰਮ ਹੁੰਦਾ ਆ ਕਿ ਮਤਲਬ ਕਿ ਜਿਵੇਂ ਨਾ ਪੂਰਾ ਪ੍ਰੋਸੈਸ ਲੰਮਾ ਹੁੰਦਾ ਏ, ਅੱਧਾ ਦਿਨ ਲੰਘ ਜਾਂਦਾ ਬੰਦੇ ਦਾ, ਵੀ ਪੂਰੀ ਮਿਹਨਤ ਕਰਨੀ ਪੈਂਦੀ ਹੈ। ਐਂ ਜਿੱਦਾਂ ਖੋਆ ਵੀ ਐਂ ਦੁੱਧ ਹਿਲਾਈ ਜਾਣਾ, ਹਿਲਾਈ ਜਾਣਾ ਅਤੇ ਦੁੱਧ ਕੱਢ ਕੱਢ ਕੇ ਫਿਰ ਖੋਆ ਬਣ ਜਾਂਦਾ ਅਤੇ ਫਿਰ ਰਲਾ ਦਈਦਾ ਵਿੱਚ ਅਤੇ ਅਤੇ ਫਿਰ ਜਿੱਦਾਂ ਖੰਡ ਰਲਾ ਲੈਣੀ, ਬੂਰਾ ਖੰਡ ਰਲਾ ਲਓ ਜਾਂ ਕੁਛ ਵੀ, ਹੈ ਨਾ। ਅਤੇ ਮਤਲਬ ਕਿ ਹੋਰ ਮਟੀਰੀਅਲ ਵਿੱਚ ਪਾਉਣਾ, ਕੋਈ ਮੂੰਗਫਲੀ, ਕੋਈ ਗਿਰੀਆਂ, ਕੋਈ ਕੁਛ ਹੋਰ। ਸੁਣਾਓ ਤੁਸੀਂ ਗੱਲਾਂ ਬਾਤਾਂ, ਬਾਕੀ ਚਲੋ ਗੱਲਬਾਤ ਕਰਦੇ ਹਾਂ ਜੀ। ਹਾਂਜੀ ਦੋਸਤੋ, ਆਹ ਵੇਖੋ ਅਸੀਂ ਗਿਰੀਆਂ ਕੱਢਣ ਡਏ ਹਾਂ ਅਤੇ ਗਿਰੀਆਂ ਨਾ ਬਾਅਦ 'ਚ ਇਹਨੂੰ ਇਹਨਾਂ ਸਾਫ਼ ਕਰਾਂਗੇ।
ਖੰਡ ਕੱਢ ਲੈਂਦੇ ਨਾ।
ਇਹ ਕੱਢਣ ਡਏ ਆ, ਮਤਲਬ ਕਿ ਦੂਸਰਾ ਦੇ ਵਿੱਚ ਖੋਏ 'ਚ ਰਲਾਉਣੀ ਆ। ਤੁਹਾਨੂੰ ਮੈਂ ਵਿਖਾਉਂਦਾ, ਆਹ ਵੇਖੋ ਇਹਦੇ ਵਿੱਚ ਹੁਣ ਵੀ ਇਹ ਕੁਛ ਕਾਜੂ ਰਲਾਏ ਆ ਅਤੇ ਮਗਜ਼, ਅਤੇ ਬਾਕੀ ਇਹਦੇ 'ਚ ਖੰਡ ਵੀ ਹੁਣੇ ਪਾਤੀ ਆ ਇਹਦੇ ਵਿੱਚ ਨਾ। ਖੋਆ ਵੀ ਬਣ ਹੀ ਚੱਲਿਆ ਤਕਰੀਬਨ। ਫਿਰ ਉਹ ਵੇਸਣ ਰਲਾਉਣਾ ਨਾਲ, ਵੇਸਣ ਪੀਹ ਕੇ ਰੱਖਿਆ, ਉਹ ਦੂਸਰਾ ਚਨੇ ਪੀਹੇ ਆ, ਉਹ ਰਲਾਉਣੇ ਨਾਲ ਅਤੇ ਐਂ ਬਣ ਜਾਣੀ ਇੱਕ ਖੁਰਾਕ। ਕੁਛ ਦੂਸਰੀਆਂ ਡਰਾਈ ਫਰੂਟ ਪਾਵਾਂਗੇ ਵਿੱਚ ਨਾ, ਘੈਂਟ ਕੰਮ ਬਣ ਜਾਣਾ ਅਤੇ ਸਿਆਲ ਦੀ ਰਸਤ। ਆਏ ਫੌਜਾਂ ਡਈਆਂ ਵਾ, ਮੰਮੀ ਸਵੇਰ ਦੀ ਵਿਚਾਰੀ ਮਿਹਨਤ ਕਰਨ ਡਈ ਆ। ਇਹ ਮੰਮੀ ਇੰਨੀ ਮਿਹਨਤ ਕਰ ਸਕਦੇ ਆ, ਸਾਡੇ ਵਰਗਿਆਂ ਨੂੰ ਕੋਈ ਆਂਦਾ ਤੇ ਖੋਆ ਵੱਜਣਾ ਹੀ ਨਹੀਂ ਸੀ।
ਹਾਂ, ਜਾਂ ਤੇ ਘਿਓ ਨਾਲ ਦਵਾ ਦੱਸਦਾ ਹੁੰਦਾ ਈ।
ਹਾਂਜੀ, ਆ ਜਾਓ ਛਕ ਲਓ। ਆਵੇ ਸ਼ੇਰਨੀ ਸਾਡੀ ਮੰਮੀ, ਮਤਲਬ ਕਿ ਜਿਨ੍ਹਾਂ ਦੀ ਮਿਹਨਤ ਸਦਕਾ ਖੋਆ ਬਣ ਚੱਲਿਆ। ਕੁਝ ਹੋਰ ਸਮਾਨ ਰਲਾਉਣਾ ਵਿੱਚ। ਆਵੇ ਘਿਓ ਪੈਣ ਡਿਆ। ਇਹ ਨਾ ਇਹਨਾਂ ਦੇ ਮਤਲਬ ਕਿ ਉੱਦਾਂ ਅਸੀਂ ਪਹਿਲੋਂ ਕੀ ਕਰਦੇ ਹਾਂ ਵੀ ਮਗਰੋਂ ਘਿਓ ਰਲਾਉਂਦੇ ਹਾਂ।
ਹਾਂ, ਰਹਿਣ ਵਿਖਾ ਕਿੰਨਾ ਕੁ ਪ੍ਰਸ਼ਾਦ ਲਈ ਸਵੇਰੇ ਚੱਲ ਜਾ।
ਫਿਰ ਇਹਨਾਂ ਨੇ ਵੀ ਹੁਣ ਕਾਢ ਨਵੀਂ ਕੱਢੀ ਵੀ ਜਿੱਦਾਂ ਮਤਲਬ ਕਿ ਕਿਸੇ ਨੇ ਦੱਸਿਆ ਵੀ ਇਹ ਘਿਓ ਯਾਨੀ ਕਿ ਆਹ ਖੋਇਆ ਜਦੋਂ ਥੋੜ੍ਹਾ ਬਹੁਤਾ ਕੱਚਾ ਪੱਕਾ ਹੁੰਦਾ ਨਾ, ਉਦੋਂ ਹੀ ਸਮਾਨ ਪਾ ਦਿਆ ਕਰੋ ਅਤੇ ਬਾਅਦ 'ਚ ਸਮ ਉਹ ਵੇਸਣ ਜੋ ਵੀ ਰਲਾਉਣਾ ਵਿੱਚ, ਛੋਲੇ ਪੀਹ ਕੇ ਜਿੱਦਾਂ ਵੀ ਹੈ ਨਾ, ਉਹ ਫਿਰ ਮਤਲਬ ਕਿ ਪਾਉਣਾ ਅਤੇ ਉਹ ਤਰੀਕੇ ਦੇ ਨਾਲ ਵੀ ਕਹਿੰਦੇ ਘਿਓ ਵੀ ਘੱਟ ਲੱਗਦਾ, ਯਾਨੀ ਕਿ ਅਤੇ ਉਹ ਟੇਸਟ ਵੀ ਵਧੀਆ ਹੁੰਦਾ ਵਾ।
ਵੱਧ। ਚੱਲ ਬਸ ਕਰ, ਸੰਗਤ ਵਾਧੂ ਹੋਣੀ ਆ ਤੇ ਚੱਲ।
ਵੀ ਹਰ ਬੰਦੇ ਦਾ ਚਲੋ ਆਪੋ ਆਪਣਾ ਸਾਰਿਆਂ ਦਾ ਤਰੀਕਾ ਹੁੰਦਾ ਵੀ ਕਿਹੜੇ ਚੀਜ਼ ਤਰੀਕੇ ਨਾਲ ਚੀਜ਼ ਬਣਾਉਣੀ। ਹੋਰ ਜਿੱਦਾਂ ਜਿੱਦਾਂ ਤੁਸੀਂ ਵੀਡੀਓ ਵੇਖ ਰਹੇ ਜੇ, ਤੁਹਾਡੇ ਹੋ ਸਕਦਾ ਵੀ ਹੋਰ ਆਈਡੀਆ ਵਰਤਦੇ ਹੋਣ, ਹੈ ਨਾ। ਹਰ ਸਟੇਟ, ਹਰ ਮਤਲਬ ਕਿ ਡਿਸਟ, ਸਾਰਿਆਂ ਦਾ ਆਪੋ ਆਪਣਾ ਤਜਰਬਾ, ਆਪੋ ਆਪਣਾ ਤਰੀਕਾ ਹੁੰਦਾ। ਵੇਲਾ ਆ ਵੇਖੋ ਹੁਣ ਜਿਹੜਾ ਘਿਓ ਤੇ ਤਰ ਕੇ ਡਿਆ ਆਪਣਾ ਰੰਗ ਛੱਡਣਾ, ਤੇ ਕਿੱਡੀ ਸੋਹਣੀ ਖੋਏ ਦੀ ਲੁੱਕ ਆ ਗਈ ਨਾਲ ਹੈ। ਇਹ ਇੱਕ ਪਿਓਰ ਜਿਹਨੂੰ ਕਹਿੰਦੇ ਵੀ ਇੰਨੇ ਪੈਸੇ ਖਰਚ ਕੇ ਵੀ ਚੀਜ਼ਾਂ ਨਹੀਂ ਮਿਲਦੀਆਂ ਵੀ ਮਤਲਬ ਕਿ ਮਾਰਕੀਟ ਦੇ ਵਿੱਚੋਂ, ਹੈ ਨਾ, ਜਿਹੜੀਆਂ ਆਪਣੇ ਹੱਥੀਂ ਤਿਆਰ ਹੁੰਦੀਆਂ ਚੀਜ਼ਾਂ। ਹਰ ਪ੍ਰੋਡਕਟ ਆਪਾਂ ਆਪਣੇ ਮਤਲਬ ਕਿ ਸ਼ੁੱਧ ਪਾਉਣਾ। ਜਿੱਦਾਂ ਹੁਣ ਜੇ ਘਿਓ ਆ ਤੇ ਉਹ ਘਰ ਦਾ ਜੋੜਿਆ ਉਹ ਪਾਇਆ ਆਪਾਂ, ਹੈ ਨਾ। ਹਾਂਜੀ, ਵੇਖੋ ਸਾਰਾ ਆਪਾਂ ਰਲਾਤਾ ਫਾਈਨਲੀ, ਮਤਲਬ ਕਿ ਖੋਆ ਬਣ ਗਿਆ ਵਿੱਚ ਛੋਲੇ ਪੀਸੇ ਰਲਾ ਕੇ ਤੇ ਐਂ ਘੈਂਟ ਗੱਲਬਾਤ ਬਣ ਗਈ ਆ। ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਹੋਰ ਆਸ ਕਰਦੇ ਹਾਂ ਕਿ ਤੁਸੀਂ ਠੀਕ ਹੋਵੋਗੇ ਸਾਰੇ। ਤੇ ਮੈਂ ਆਇਆ ਸੀ ਹਾਲ ਬਾਜ਼ਾਰ ਤੇ ਸ਼੍ਰੀ ਦਰਬਾਰ ਸਾਹਿਬ ਬਾਅਦ 'ਚ ਦਰਸ਼ਨ ਕਰਾਂਗੇ। ਇੱਥੇ ਨਾ ਮਾਰਕੀਟ 'ਚੋਂ ਕੁਛ ਲੈਣਾ ਵਾ, ਤੇ ਕੋਈ ਛੋਟਾ ਜਿਹਾ ਪ੍ਰੋਡਕਟ ਲੈਣਾ ਸੀ। ਇੱਥੇ ਜੌਨਸਨ ਮਾਰਕੀਟ ਹੈ, ਇੱਥੋਂ ਥੋੜ੍ਹਾ ਸਮਾਨ ਲੈਸ ਮਿਲ ਜਾਂਦਾ ਹੈ। ਤੇ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਇਹ ਆ ਕਿ ਪਹਿਲਾਂ ਮੈਂ ਕਿਹਾ ਚੱਲ ਘਰ ਵੀ ਇੱਦਾਂ ਉਹ ਆਰੇ ਲੱਗੇ ਰਹੇ ਹਾਂ ਖੋਏ ਦੇ, ਤੇ ਹੁਣ ਮੈਂ ਫਿਰ ਆਇਆ ਸੀ, ਮੈਂ ਕਿਹਾ ਚੱਲ ਦਰਸ਼ਨ ਕਰ ਆਉਂਦੇ ਹਾਂ ਨਾਲੇ। ਹਾਂਜੀ, ਇੱਥੋਂ ਹੁਣ ਲੈਣਾ ਸੀ ਥੋੜ੍ਹਾ। ਹਾਂਜੀ, ਆਹ ਕਿ ਗੀਜ਼ਰ ਆਏ ਜੇ ਤੇ ਕਾਫੀ ਦੇਰ ਦੇ ਵੈਸੇ ਆਏ ਗੀਜ਼ਰ, ਵੀ ਸਿੱਧਾ ਟੂਟੀ ਤੇ ਲੱਗ ਜਾਂਦਾ ਤੇ ਸਮੋਲ ਗੀਜ਼ਰ ਜਿੱਦਾਂ ਕਿ ਭਾਂਡੇ ਭੁੰਡੇ ਧੋਣ ਵਾਸਤੇ ਨਾ, ਇਹ ਵਧੀਆ ਨਾਲੋਂ ਨਾਲ ਪਾਣੀ ਗਰਮ ਕਰੀ ਜਾਂਦਾ। ਹਾਂਜੀ ਦੋਸਤੋ, ਆਪਾਂ ਕੋਈ ਪ੍ਰੋਡਕਟ ਹੀ ਆ ਲੈਣਾ ਸੀ, ਲੈ ਲਿਆ ਏ ਤੇ ਹੁਣ ਜਾ ਰਹੇ ਹਾਂ। ਹੁਣ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਾਂਗੇ, ਜਾ ਕੇ ਦਰਸ਼ਨ ਕਰਾਂਗੇ ਤੇ ਫਿਰ ਘਰ ਵਾਪਸੀ ਕਰਾਂਗੇ। ਸਵੇਰੇ ਪ੍ਰਭਾਤ ਫੇਰੀ ਬਿਠਾਉਣੀ ਤੇ ਉਹਦੀ ਵੀ ਤਿਆਰੀ ਕਰਨੀ। ਉਹ ਅੱਜ ਬਿਠਾਉਣੀ ਸੀ ਪ੍ਰਭਾਤ ਫੇਰੀ ਤੇ ਉਹ ਕਿਸੇ ਕਾਰਨ ਬਾਬਾ ਜੀ ਨੂੰ ਕੋਈ ਪ੍ਰੋਬਲਮ ਹੋ ਗਈ ਤੇ ਉਹ ਫਿਰ ਇੱਕੋ ਪਾਈ ਸਾਡਾ ਸੀ ਤੇ ਉਹ ਫਿਰ ਕੈਂਸਲ ਕਰਨਾ ਪਿਆ। ਤੇ ਹੁਣ ਸਵੇਰੇ ਬਿਠਾਉਣੀ ਨਵੇਂ ਸਾਲ ਨਵੇਂ ਸਾਲ ਵਾਲੇ ਦਿਨ ਨਾਲੇ ਚੱਲ ਉਹਨਾਂ ਬਿਠਾਉਣੀ ਅੱਜ ਹੀ ਤੇ ਉਹ ਕੈਂਸਲ ਹੋ ਗਿਆ। ਸਾਰੀ ਵਿਛਾਈ ਵਿਛੂਈ ਵੀ ਕੀਤੀ ਸੀ ਅਸੀਂ ਤੇ ਉਹ ਗੱਲ ਸੂਤਰ ਨਹੀਂ ਸੀ, ਮਤਲਬ ਕਿ ਬਾਬਾ ਜੀ ਨੂੰ ਕੋਈ ਪ੍ਰੋਬਲਮ ਆ ਗਈ ਤੇ ਉਹਦਾ ਕਰਕੇ ਨਾ। ਤੇ ਦੇਖ ਸਕਦੇ ਹਾਲ ਬਾਜ਼ਾਰ। ਹਾਂਜੀ ਸੰਗਤ ਜੀ, ਕਰੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ। ਬਹੁਤ ਪਾਵਨ ਪਵਿੱਤਰ ਸਥਾਨ। ਅਸੀਂ ਪਹੁੰਚੇ ਹਾਂ ਸ੍ਰੀ ਦਰਬਾਰ ਸਾਹਿਬ। ਹਾਲ ਬਾਜ਼ਾਰ ਕੰਮ ਸੀ ਤੇ ਉੱਥੇ ਕੰਮ ਨਿਬੇੜ ਕੇ ਤੇ ਹੁਣ ਦਰਬਾਰ ਸਾਹਿਬ ਆ ਗਏ। ਗੁਰੂ ਮਹਾਰਾਜ ਜੀ ਆਪਣੇ ਆਪ ਹੀ ਸੇਵਾ ਲੈ ਲੈਂਦੇ, ਆਪਣੇ ਆਪ ਹੀ ਦਰਸ਼ਨ ਕਰਵਾ ਲੈਂਦੇ ਆ ਜੀ। ਹਾਂਜੀ, ਕਰੋ ਦਰਸ਼ਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਸੰਗਤ ਜੀ।
ਤੇ ਇੱਕ ਗੱਲ ਬਹੁਤ ਵਧੀਆ ਕੀਤੀ ਬਾਬਿਆਂ ਨੇ ਕਿ ਅੱਜ ਜਿੱਦਾਂ ਪਰਿਕਰਮਾ ਦੇ ਵਿੱਚ ਨਾ ਸਰੋਵਰ ਦੇ ਨਾਲ ਨਾਲ ਟਾਟ ਵਿਛਾਤਾ ਉਹ, ਨਹੀਂ ਤੇ ਜਦੋਂ ਇੱਥੇ ਬਹੀਦਾ ਸੀ ਤੇ ਉਹ ਸੀਤ ਬੜੀ ਮਤਲਬ ਕਿ ਠੰਡਾ ਬੜਾ ਕੰਮ ਸੀ। ਜਦੋਂ ਇੱਥੇ ਬਹੀਦਾ ਸੀ ਨਾ ਤੇ ਸੀਤ ਬੜੀ ਹੁੰਦੀ ਸੀ, ਤੇ ਇੱਦਾਂ ਹੁਣ ਬਹੁਤ ਵਧੀਆ ਹੋ ਗਿਆ ਜੀ, ਮਤਲਬ ਕਿ ਬੜੇ ਸਕੂਨ ਨਾਲ ਹੁਣ ਬਹੀਦਾ। ਹਾਂਜੀ ਸੰਗਤ ਜੀ, ਠੰਡ ਕਾਫੀ ਵੱਧ ਚੁੱਕੀ ਆ ਹੈ ਨਾ, ਤੇ ਮੌਸਮ ਵੀ ਕਲੀਅਰ ਲੱਗਦਾ ਜਿਵੇਂ ਨਾ ਬਾਰਿਸ਼ ਹੋਊਗੀ ਫੇਰ। ਤੇ ਦਰਸ਼ਨ ਕਰੋ ਗੁਰੂ ਰਾਮਦਾਸ ਜੀ ਦੇ ਘਰ ਦੇ ਜੀ। ਹਾਂਜੀ ਸੰਗਤ ਜੀ, ਠੰਡ ਬਹੁਤ ਵੱਧ ਗਈ ਨਾ, ਉਹਦਾ ਕਰਕੇ ਸਾਰੇ ਮੈਟਿੰਗ ਕੀਤੀ, ਮੈਟ ਵਿਛਾਤੇ ਆ ਵੀ ਸਾਰੇ ਨਾ ਜਿੱਦਾਂ ਮਤਲਬ ਕਿ ਪਰਿਕਰਮਾ ਦੇ ਵਿੱਚ ਉਹ ਨਹੀਂ ਤੇ ਦੋ ਕੁ ਮੈਟ ਹੁੰਦੇ ਨਾ, ਦੋ ਤਿੰਨ, ਤੇ ਬਾਕੀ ਜਗ੍ਹਾ ਏਰੀਆ ਖਾਲੀ ਹੁੰਦਾ ਹੈ। ਤੇ ਬਹੁਤ ਵਧੀਆ ਕਰਤਾ ਕਿਉਂਕਿ ਪੈਰ ਠਰਦੇ ਆ ਫਰਸ਼ ਦੇ ਨਾਲ ਨਾ। ਹਾਂਜੀ ਪਿਆਰਿਓ, ਦਰਸ਼ਨ ਕਰ ਲਏ ਆਪਾਂ, ਹੁਣ ਵਾਪਸੀ ਕਰਨ ਲੱਗੇ ਆ ਜੀ। ਚਲੋ ਮਿਲਦੇ ਹਾਂ ਜੀ ਫੇਰ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।